ਝੂਠ ਜਿਹੜਾ ਹੈ ਉਹ ਜ਼ਿਆਦਾ ਦੇਰ ਨਹੀਂ ਚੱਲਦਾ। ਕਹਿੰਦੇ ਨੇ ਕਿ ਕਾਠ ਦੀ ਹਾਂਡੀ ਜਿਹੜੀ ਹੈ ਉਹ ਵਾਰ-ਵਾਰ ਨਹੀਂ ਚੜ੍ਹਾਈ ਜਾ ਸਕਦੀ। ਇਸ ਕਰਕੇ ਜਿਹੜੀ ਸੱਚਾਈ ਹੈ ਉਹ ਹੀ ਜਿਹੜੀ ਸਦਾ ਬਹਾਰ ਰਹਿੰਦੀ ਹੈ ਜਾਂ ਉਹਦੀ ਜਿੱਤ ਹੁੰਦੀ ਹੈ। ਜਦੋਂ ਵੀ ਕੋਈ ਸੱਚਾ ਬੰਦਾ ਕਿਸੇ ਮੁਸੀਬਤ ਦੇ ਵਿੱਚ ਪੈਂਦਾ, ਉਹਨੂੰ ਬਹੁਤ ਤਕਲੀਫ ਹੁੰਦੀ ਆ, ਪਰ ਅਖੀਰ ਕਹਿੰਦੇ ਨੇ ਸੱਚ ਦੀ ਜਿੱਤ ਜ਼ਰੂਰ ਹੁੰਦੀ ਹੈ। ਕਦੇ ਵੀ ਸੱਚਾ ਬੰਦਾ ਜਾਂ ਸੱਚਾਈ ਜਿਹੜੀ ਹੈ ਉਹ ਹਾਰਦੀ ਨਹੀਂ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਗਾ ਕੇ ਦੇਖ ਲਓ। ਇਹ ਕੁਦਰਤ ਦੇ ਕਈ ਨਿਯਮ ਹੁੰਦੇ ਨੇ, ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਕੁਦਰਤ ਕਲੀਅਰ ਕਰ ਦਿੰਦੀ ਆ। ਸਾਨੂੰ ਸਮਝ ਦੇਰ ਬਾਅਦ ਆਉਂਦੀ ਆ ਜਾਂ ਸਾਨੂੰ ਸਮਝ ਉਦੋਂ ਆਉਂਦੀ ਆ ਜਦੋਂ ਉਹ ਚੀਜ਼ਾਂ ਸਾਡੇ ਨਾਲ ਵਾਪਰਦੀਆਂ ਨੇ ਜਾਂ ਅਸੀਂ ਉਹਨਾਂ ਦੇ ਵਿੱਚੋਂ ਦੀ ਨਿਕਲਦੇ ਹਾਂ ਜਾਂ ਉਹ ਸਾਡੇ ਹੱਡਾਂ ਦੇ ਵਿੱਚ ਨਾਲ ਬੀਤਦੀ ਆ, ਆਪ ਹੰਢਾਇਆ ਹੋਇਆ ਹੁੰਦਾ। ਤੇ ਕਹਿੰਦਾ ਬਣਾਵਟੀ ਜ਼ਿੰਦਗੀ, ਬਣਾਵਟੀ ਅਮੀਰੀ, ਬਣਾਵਟੀ ਰੋਹਬ ਜਿਹੜਾ ਹੈ, ਉਹਨਾਂ ਨੂੰ ਜੇ ਅਸੀਂ ਵਿਦਾ ਕਰ ਦਿੰਦੇ ਹਾਂ ਨਾ, ਉਹਨਾਂ ਦੇ ਵਿੱਚੋਂ ਅਸੀਂ ਉਹਨਾਂ ਨੂੰ ਅਸੀਂ ਛੱਡ ਦਿੰਦੇ ਹਾਂ, ਤੇ ਜਿਹੜਾ ਸੱਚ ਆ ਉਹ ਕਿਸੇ ਵੀ ਮੁਸੀਬਤ ਵੇਲੇ ਫਿਰ ਸਾਡੇ ਨਾਲ ਆ ਕੇ ਖੜ੍ਹਾ ਹੋ ਜਾਂਦਾ। ਇਹਦਾ ਮਤਲਬ ਕੁਦਰਤ ਸਾਡੇ ਨਾਲ ਆ ਕੇ ਖੜ੍ਹੀ ਹੋ ਜਾਂਦੀ ਆ। ਵਿਚਾਰ ਜ਼ਰੂਰ ਕਰਿਓ ਇਹਦੇ 'ਤੇ, ਕਿਉਂਕਿ ਬਣਾਵਟੀ ਤੇ ਜਿਹੜਾ ਝੂਠ ਹੈ ਉਹ ਕਦੇ ਵੀ ਜਿੱਤ ਨਹੀਂ ਸਕਦਾ। Thank you.